ਤੇਰੇ ਕੰਨ ਵੱ/ਢ ਦਿਆਂਗੇ, ਤੇਰੀ ਲੱਤ ਵੱ/ਢ ਦਿਆਂਗੇ, 50 ਲੱਖ ਰੁਪਏ ਦੇ। ਇਹ ਵੱਡੇ ਖੁਲਾਸੇ ਕੀਤੇ ਨੇ ਈਰਾਨ ਤੋਂ ਵਾਪਸ ਪਰਤੇ Punjabi ਮੁੰਡੇ ਨੇ, ਜੋ ਕਿ ਉੱਥੇ ਅਗਵਾਕਾਰਾਂ ਦੇ ਚੁੰਗਲ ਦੇ ਵਿੱਚ ਫਸਿਆ ਹੋਇਆ ਸੀ। ਉਸ ਦੇ ਉੱਪਰ ਤਸ਼ੱਦਦ ਕੀਤੀ ਗਈ, ਉਸ ਨੂੰ ਮਾਰਿਆ ਕੁੱਟਿਆ ਜਾਂਦਾ ਸੀ, ਚਾਕੂ ਦੇ ਨਾਲ ਉਸ ਨੂੰ ਡਰਾਵੇ ਦਿੱਤੇ ਜਾਂਦੇ ਸਨ ਅਤੇ ਫਿਰ ਤਸ਼ੱਦਦ ਦੀਆਂ ਬੇਹੱਦ ਰੂਹ ਕੰਬਾਊ ਤਸਵੀਰਾਂ ਅਤੇ ਵੀਡੀਓਜ਼ ਬਣਾ ਕੇ ਪਰਿਵਾਰ ਨੂੰ ਭੇਜ ਕੇ 50 ਲੱਖ ਰੁਪਏ ਮੰਗੇ ਜਾਂਦੇ ਸਨ। ਪਰ ਜਦੋਂ ਹੁਣ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆਇਆ ਤਾਂ ਸੈਂਟਰ ਸਰਕਾਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਗਿਆ ਅਤੇ ਅੱਜ ਇਹ ਜੋ ਨੌਜਵਾਨ ਦੇਖ ਰਹੇ ਹੋ, ਗੁਰਪ੍ਰੀਤ ਸਿੰਘ ਇਸ ਦਾ ਨਾਮ ਹੈ, ਤਕਰੀਬਨ 14 ਦਿਨਾਂ ਬਾਅਦ ਆਪਣੇ ਪਰਿਵਾਰ ਦੇ ਕੋਲ ਵਾਪਸ ਪੁੱਜਾ। ਅੰਮ੍ਰਿਤਸਰ ਦੇ ਵਿੱਚ ਰਹਿੰਦੇ ਇਸ ਨੌਜਵਾਨ ਦੇ ਪਰਿਵਾਰ ਦੇ ਵਿੱਚ ਕੀ ਮਾਹੌਲ ਹੈ? ਜਦੋਂ ਉਹਨਾਂ ਦਾ ਪੁੱਤ ਸਹੀ ਸਲਾਮਤ ਵਾਪਸ ਪਰਤਿਆ ਤਾਂ ਮਾਂ-ਬਾਪ ਦੇ ਭੁੰਜੇ ਪੈਰ ਨਾ ਲੱਗੇ ਅਤੇ ਉਹਨਾਂ ਨੇ ਤਾਂ ਆਸ ਹੀ ਛੱਡ ਦਿੱਤੀ ਸੀਗੀ ਕਿ ਨੌਜਵਾਨ ਗੁਰਪ੍ਰੀਤ ਸਿੰਘ ਉਹਨਾਂ ਨੂੰ ਕਦੇ ਵਾਪਸ ਮਿਲੇਗਾ ਵੀ ਜਾਂ ਨਹੀਂ। ਪਰ ਕਹਿੰਦੇ ਨੇ ਕਿ ਜਿੱਥੇ ਵਾਹਿਗੁਰੂ ਦੀ ਨਜ਼ਰ ਸਵੱਲੀ ਹੋਵੇ ਤਾਂ ਹਰ ਕੰਮ ਸਿੱਧਾ ਪੈ ਜਾਂਦਾ ਹੈ। ਗੁਰਪ੍ਰੀਤ, ਜਿਸ ਨੇ ਕਦੇ ਸੁਨਹਿਰੀ ਭਵਿੱਖ ਦਾ ਸੁਪਨਾ ਲੈਂਦਿਆਂ ਹੋਇਆਂ ਯੂਕੇ ਜਾਣ ਦੀ ਇੱਛਾ ਬਣਾਈ ਸੀ ਅਤੇ ਇਸ ਨੂੰ ਲੈ ਕੇ ਉਸਦੇ ਵੱਲੋਂ ਟੂਰਿਸਟ ਵੀਜ਼ਾ ਅਤੇ ਸਟੱਡੀ ਵੀਜ਼ਾ ਦੇ ਉੱਪਰ ਕਈ ਵਾਰ ਅਪਲਾਈ ਵੀ ਕੀਤਾ ਗਿਆ, ਪਰ ਜਦੋਂ ਕੰਮ ਨਾ ਬਣਿਆ ਤਾਂ ਫਿਰ ਇੱਕ ਠੱਗ ਏਜੰਟ ਦੇ ਝਾਂਸੇ ਦੇ ਵਿੱਚ ਆ ਗਿਆ ਅਤੇ ਉਸ ਏਜੰਟ ਨੇ ਇਸ ਨੂੰ ਵੱਡੇ ਵੱਡੇ ਸਬਜ਼ ਬਾਗ ਦਿਖਾਏ, ਕਿਹਾ ਕਿ ਕੋਈ ਗੱਲ ਨਹੀਂ ਗੁਰਪ੍ਰੀਤ, ਜੇਕਰ ਕੋਈ ਤੇਰਾ ਸਟੱਡੀ ਵੀਜ਼ਾ ਜਾਂ ਟੂਰਿਸਟ ਵੀਜ਼ਾ ਨਹੀਂ ਲੱਗਿਆ ਤਾਂ ਆਪਾਂ ਕੋਈ ਹੋਰ ਰਾਹ ਲੱਭ ਲੈਂਦੇ ਹਾਂ। ਅਤੇ ਫਿਰ ਝਾਂਸੇ ਦੇ ਵਿੱਚ ਆ ਕੇ ਗੁਰਪ੍ਰੀਤ ਦੇ ਵੱਲੋਂ ਵੀ ਹਾਂ ਕਰ ਦਿੱਤੀ ਜਾਂਦੀ ਹੈ ਅਤੇ ਗੁਰਪ੍ਰੀਤ ਨੂੰ ਯੂਕੇ ਜਾਣ ਦਾ ਕਹਿ ਕੇ ਇਸ ਨੂੰ ਈਰਾਨ ਭੇਜ ਦਿੱਤਾ ਗਿਆ, ਜਿੱਥੇ ਕਿ ਇੱਕ ਹੋਟਲ ਦੇ ਕਮਰੇ ਦੇ ਵਿੱਚ ਇਸ ਨੂੰ ਠਹਿਰਾਇਆ ਗਿਆ ਅਤੇ ਫਿਰ ਉੱਥੇ ਉਸ ਨੂੰ ਬੰਦੀ ਬਣਾ ਲਿਆ। ਗੁਰਪ੍ਰੀਤ ਦੀ ਮੰਨੀਏ ਤਾਂ ਉਸ ਦੇ ਨਾਲ ਦੋ ਹੋਰ ਨੌਜਵਾਨ ਉਸ ਕਮਰੇ ਦੇ ਵਿੱਚ ਮੌਜੂਦ ਸਨ ਤੇ ਹਰੇਕ ਦੇ ਨਾਲ ਇਹੋ ਹੀ ਸਲੂਕ ਕੀਤਾ ਜਾਂਦਾ ਸੀ। ਉਹਨਾਂ ਨੂੰ ਡਰਾਇਆ ਜਾਂਦਾ ਸੀ, ਧਮਕਾਇਆ ਜਾਂਦਾ ਸੀ ਅਤੇ ਫਿਰ ਉਹਨਾਂ ਦੇ ਪਰਿਵਾਰ ਦੇ ਕੋਲੋਂ ਲੱਖਾਂ ਰੁਪਏ ਦੇ ਫਿਰੌਤੀ ਦੀ ਮੰਗ ਕੀਤੀ ਜਾਂਦੀ ਸੀ। ਜਦੋਂ ਗੁਰਪ੍ਰੀਤ ਦੀਆਂ ਵੀਡੀਓਜ਼ ਅਤੇ ਕੁਝ ਤਸਵੀਰਾਂ ਜੋ ਕਾਫੀ ਜ਼ਿਆਦਾ ਤਸ਼ੱਦਦ ਵਾਲੀਆਂ ਸਨ, ਜਦੋਂ ਪਰਿਵਾਰ ਦੇ ਕੋਲ ਪਹੁੰਚਦੀਆਂ ਸਨ ਤਾਂ ਪਰਿਵਾਰ ਵੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ ਸੀ, ਤਾਂ ਉਹਨਾਂ ਦੇ ਵੱਲੋਂ ਸੈਂਟਰ ਸਰਕਾਰ ਤੱਕ ਪਹੁੰਚ ਕੀਤੀ ਗਈ। ਜਦੋਂ ਇਸ ਮਾਮਲੇ ਦੇ ਵਿੱਚ ਭਾਜਪਾ ਆਗੂ ਤਰੁਣ ਚੁੱਘ ਨੇ ਖੁਦ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਦਖਲ ਦਿੰਦਿਆਂ ਕੇਂਦਰ ਸਰਕਾਰ ਅਤੇ ਵਿਦੇਸ਼ ਮੰਤਰੀ ਤੱਕ ਪਹੁੰਚ ਕੀਤੀ ਤਾਂ ਕੇਂਦਰੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਗੁਰਪ੍ਰੀਤ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਗਿਆ। ਉਧਰ ਗੁਰਪ੍ਰੀਤ ਨੇ ਜਦੋਂ ਇਸ ਮਾਮਲੇ ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ ਤਾਂ ਉਸਨੇ ਦੱਸਿਆ ਕਿ ਇਕੱਲਾ ਉਹੀ ਨਹੀਂ, ਸਗੋਂ ਉਸ ਦੇ ਨਾਲ ਦੇ ਅਨੇਕਾਂ ਹੀ Punjabi ਅਤੇ ਹੋਰ ਵੱਖ-ਵੱਖ ਰਾਜਾਂ ਦੇ ਨਾਲ ਸੰਬੰਧਿਤ ਨੌਜਵਾਨ ਈਰਾਨ ਦੇ ਵਿੱਚ ਫਸੇ ਹੋਏ ਨੇ, ਜੋ ਕਿ ਪਲ-ਪਲ ਮਰ ਰਹੇ ਨੇ। ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ, ਭੁੱਖਣ ਭਾਣੇ ਰੱਖਿਆ ਜਾਂਦਾ ਹੈ ਅਤੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਹੋਰ ਕੀ ਕੁਝ ਖੁਲਾਸੇ ਕੀਤੇ ਨੇ, ਉਹ ਸੁਣ ਲੈਂਦੇ ਹਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ ਲੀਗਲ ਤਰੀਕੇ ਨਾਲ। ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਤੇ ਟੂਰਿਸਟ ਵੀਜ਼ਾ ਵੀ, ਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿਤੇ ਚਲੋ 2 ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ Iran ਚਲ ਗਿਆ ਤੇ Iran ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ ਕੇ ਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਤੇ ਘਰੇ ਫੋਨ ਡਹਿ ਪਏ ਕਰਨ ਕਿ ਵੀ 50 ਲੱਖ ਰੁਪਈਆ ਦਓਗੇ ਤੇ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜ਼ੋਰ ਪਾਇਆ ਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਅੰਬੈਸੀ 'ਚੋਂ ਫੋਨ ਆ ਰਹੇ ਆ ਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ। ਤੇ ਫਿਰ ਮੈਨੂੰ ਉੱਥੇ ਏਅਰਪੋਰਟ 'ਤੇ ਛੱਡ ਆਇਆ ਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਤੇ ਬਾਕੀ ਚਲੋ ਕਿ ਕੁਛ ਉਹਨਾਂ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਬਾਹਰ ਵਿਦੇਸ਼ ਦੇ ਸੁਪਨੇ ਵੇਖਦੇ ਜਾਂ ਫਸ ਜਾਂਦੇ?
ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤਾਂ ਜਾਓ ਨਾ, ਤੇ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, 2 ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇੱਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ।
ਕਿਸ ਤਰ੍ਹਾਂ
ਤੇ ਜੇ ਭਾਰਤ ਸਰਕਾਰ ਨਾ ਮਦਦ ਕਰਦੀ ਤੇ ਕੀ ਬਣਦਾ ਫਿਰ?
ਉਹ ਤਾਂ ਫਿਰ ਜਿੱਦਾਂ ਉਹ ਕਹਿਣ ਡੇ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱ/ਢ ਦਾਂਗੇ, ਲੱਤ ਵੱ/ਢ ਦਾਂਗੇ, ਫਿਰ ਉਹ ਤਾਂ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤਾਂ ਹੋ ਸਕਦਾ ਕੁਛ ਵੀ ਕਰ ਸਕਦੇ ਸੀ।
ਤੁਸੀਂ ਉੱਥੇ ਇਕੱਲੇ ਸੀਗਾ ਜਾਂ ਹੋਰ ਵੀ ਤੁਹਾਡੇ ਨਾਲ ਨੌਜਵਾਨ ਸੀਗੇ ਉੱਥੇ?
ਨਹੀਂ ਨਹੀਂ, ਉਹ ਜਿਹੜੇ ਰੂਮ 'ਚ ਮੈਂ ਹਾਂ ਉੱਥੇ ਤਾਂ 3 ਜਾਣੇ ਸੀ ਅਸੀਂ, ਤੇ ਬਾਕੀ ਚਲੋ ਹੋਰ ਵੀ ਕਿਤੇ ਹੋਣਗੇ ਜਾਂ ਕਿੱਦਾਂ।
ਕਿੰਨੇ Punjabi?
ਨਹੀਂ, ਇੱਕ ਸ਼ਾਇਦ ਰਾਜਸਥਾਨ ਤੋਂ ਸੀ ਤੇ ਇੱਕ Punjabi ਸੀ ਨਾਲ।
ਕਿਸ ਤਰ੍ਹਾਂ ਟੌਰਚਰ ਕਿਸ ਤਰ੍ਹਾਂ ਕਰਦੇ ਸੀ ਤੁਹਾਨੂੰ ਸਾਰਿਆਂ ਨੂੰ ਜੀ ਉੱਥੇ?
ਬਸ ਇਹ ਕਿ ਮਾਰ ਕੁੱਟ, ਕੁੱਟਣਾ ਜਾਂ ਚਾਕੂ ਨਾਲ ਛੁਰੀ ਨਾਲ ਡਰਾਉਣਾ ਜਾਂ ਕਿੱਦਾਂ ਵੀ ਤੈਨੂੰ ਮਾਰ ਦੇਣਾ ਵਾ, ਤੇ ਬਾਕੀ ਚਲੋ ਕੁੱਟਮਾਰ ਕਰਨੀ, ਕੁੱਟਣਾ, ਬਸ ਇਹ ਇੰਨਾ ਕਰਦੇ ਹੁੰਦੇ।
ਰੋਟੀ ਪਾਣੀ?
ਰੋਟੀ ਪਾਣੀ ਚਲੋ ਚੰਗਾ ਮਾੜਾ ਦਿੰਦੇ ਸੀ, ਪਰ ਹੁਣ ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਪਤਾ ਕਿਹੜਾ ਖਾਧੀ ਜਾਂਦੀ ਉੱਥੇ।
ਉਧਰ ਆਪਣੇ ਪੁੱਤ ਦੀ ਸਹੀ ਸਲਾਮਤ ਦੀ ਵਾਪਸੀ ਦੇ ਉੱਪਰ ਘਰ ਦੇ ਵਿੱਚ ਇੱਕ ਵੱਖਰਾ ਹੀ ਖੁਸ਼ੀ ਦਾ ਮਾਹੌਲ ਹੈ। ਗੁਰਪ੍ਰੀਤ ਦੇ ਪਿਤਾ ਬਲਕਾਰ ਸਿੰਘ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਉਹ ਆਪਣੇ ਪੁੱਤ ਨੂੰ ਸਹੀ ਸਲਾਮਤ ਆਪਣੇ ਸਾਹਮਣੇ ਖੜਾ ਦੇਖ ਸਕਦੇ ਨੇ। ਸੋ ਗੁਰਪ੍ਰੀਤ ਦੇ ਪਿਤਾ ਬਲਕਾਰ ਸਿੰਘ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜੋ ਹੈ ਖੁਸ਼ੀ ਸਾਂਝੀ ਕੀਤੀ ਗਈ ਹੈ ਕਿ ਉਸ ਦਾ ਬੇਟਾ ਸਹੀ ਸਲਾਮਤ ਵਾਪਸ ਆ ਗਿਆ, ਪਰ ਹੋਰਨਾਂ ਨੂੰ ਵੀ ਸੇਧ ਦਿੱਤੀ ਗਈ ਹੈ ਕਿ ਭਾਈ ਤੁਸੀਂ ਇਹਨਾਂ ਧੋਖੇਬਾਜ਼ ਏਜੰਟਾਂ ਦੇ ਕੋਲੋਂ ਬਚ ਕੇ ਰਹੋ।
ਮੇਰਾ ਨਾਮ ਬਲਕਾਰ ਸਿੰਘ ਜੀ। ਮੇਰਾ ਬੇਟਾ ਗੁਰਪ੍ਰੀਤ ਸੀ ਜੋ ਬਾਹਰ ਫਸਿਆ ਹੋਇਆ ਹੈ ਜੀ।
ਤੇ ਕੋਈ ਥੋੜ੍ਹੇ ਦਿਨਾਂ 'ਚ ਹੁਣ ਘਰ ਆਇਆ ਜੀ। ਮੈਂ ਮੰਤਰੀ ਸਾਹਿਬ ਨਾਲ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆਪਣੀ ਕੋਸ਼ਿਸ਼ ਕਰਕੇ ਮੇਰੇ ਬੇਟੇ ਨੂੰ ਵਾਪਸ ਘਰ ਲਿਆ ਦਿੱਤਾ ਜੀ। ਬਸ ਬਹੁਤ ਬਹੁਤ ਧੰਨਵਾਦ ਹੈ ਜੀ, ਜਿੰਨੀ ਕੁ ਉਹਨਾਂ ਮਿਹਨਤ ਕਰਕੇ ਮੇਰੇ ਬੱਚੇ ਨੂੰ ਵਾਪਸ ਲਿਆਂਦਾ ਜੀ। ਮੇਰੇ ਕੋਲ ਇਹ ਲਫ਼ਜ਼ ਹੀ ਨਹੀਂ ਹੋਰ ਹੈਗੇ ਜੀ।
ਕਿੰਨੀ ਖੁਸ਼ੀ ਮਨ ਦੇ ਵਿੱਚ ਹੋ ਰਹੀ ਹੈ?
ਖੁਸ਼ੀ ਤੇ ਮੈਂ ਬਿਆਨ ਹੀ ਨਹੀਂ ਕਰ ਸਕਦਾ ਵੀ ਇੰਨੀ ਖੁਸ਼ੀ ਬੱਚੇ ਪੈਦਾ ਪੈਦੇ ਤੇ ਨਹੀਂ ਹੋਏ ਜਦੋਂ ਹੁਣ ਜਿੰਨੀ ਹੁਣ ਖੁਸ਼ੀ ਹੋਈ ਹੈ ਜੀ ਮਾਂ ਪਿਓ ਨੂੰ ਜੀ।
ਕੀ ਮਨ ਦੇ ਵਿੱਚ ਕੀ ਸੋਚਿਆ ਸੀ ਕਿ ਬੱਚਾ ਵਾਪਸ ਆ ਸਕਦਾ ਜੀ ਜਦੋਂ ਫਸਿਆ?
ਨਹੀਂ, ਮੈਂ ਆਪਾਂ ਨੂੰ ਕੋਈ ਆਸ ਹੀ ਕੋਈ ਨਹੀਂ ਸੀ ਜੀ। ਹਾਂਜੀ, ਜਿੰਨਾ ਦੀ ਧਮਕੀ ਆਉਂਦੀ ਸਾਨੂੰ ਆਸ ਹੀ ਕੋਈ ਨਹੀਂ ਵੀ ਨਹੀਂ ਹੁਣ ਨਹੀਂ ਆਉਂਦਾ ਜੀ।
ਧਮਕੀ ਵਗੈਰਾ ਵੀ ਤੁਹਾਨੂੰ ਦਿੱਤੀਆਂ ਜਾਂਦੀਆਂ ਸੀਗੀਆਂ ਜੀ ਜਦੋਂ?
ਹਾਂਜੀ, ਧਮਕੀਆਂ ਆਉਂਦੀਆਂ ਸੀ, ਰੋਜ਼ ਰੋਜ਼ ਆਉਂਦੇ, ਕਈ ਕਈ ਵਾਰ ਦਿਹਾੜੀ 'ਚ ਆਉਂਦੀਆਂ ਸੀ ਜੀ। ਕਦੀ ਇਹਦਾ ਅੰਕ ਕੰਨ ਵੱ/ਢ ਦੇਣਾ ਜੀ, ਕਦੀ ਇਹਦਾ ਗੁੱਟ ਵੱ/ਢ ਦੇਣਾ ਜੀ, ਕਦੀ ਇਹਦਾ ਅੰਗੂਠਾ ਵੱ/ਢ ਦੇਣਾ ਜੀ, ਕਦੀ ਇਹਨੂੰ ਮਾਰ ਦੇਣਾ ਜੀ, ਕਦੀ ਵੇਚ ਦੇਣਾ ਜੀ।
ਤੇ ਕੀ ਭਾਰਤ ਸਰਕਾਰ ਦਾ ਧੰਨਵਾਦ ਕਰਨਾ?
ਭਾਰਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ। ਸਾਨੂੰ ਧੰਨਵਾਦ ਕਰਨ ਲਈ ਇੰਨੇ ਲਫ਼ਜ਼ ਹੀ ਹੈ ਨਹੀਂ ਜੀ ਜਿਹੜਾ ਸਰਕਾਰ ਦਾ ਅਸੀਂ ਧੰਨਵਾਦ ਕਰ ਸਕੀਏ ਜਿੰਨੀ ਉਹਨਾਂ ਨੇ।
ਕਿੰਨੇ ਦਿਨ ਫਸਿਆ ਰਿਹਾ ਉੱਥੇ?
ਉੱਥੇ ਕੋਈ 10-11 ਦਿਨ ਫਸਿਆ ਰਿਹਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਮਾਪਿਆਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਬੱਚੇ ਜਿੱਦ ਕਰਦੇ ਨੇ ਤੇ?
ਮੈਂ ਤਾਂ ਸਭ ਨੂੰ ਇਹੋ ਅਪੀਲ ਕਰਦਾ, ਬੱਚਿਆਂ ਨੂੰ ਅਤੇ ਮਾਂ ਪਿਓ ਨੇ ਵੀ ਇੱਥੇ ਬਹੁਤ ਕੰਮ ਕਰਨ, ਇੱਥੇ ਮਿਹਨਤ ਕਰੋ ਜੀ ਤਾਂ ਆਪਣੇ ਮਾਂ ਪਿਓ ਕੋਲ ਰਹੋ ਜੀ।
ਉਧਰ ਜਦੋਂ ਗੁਰਪ੍ਰੀਤ ਦੇ ਘਰ ਵਾਪਸੀ ਦਾ ਪਤਾ ਲੱਗਦਾ ਤਾਂ ਭਾਜਪਾ ਆਗੂ ਤਰੁਣ ਚੁੱਘ ਵੀ ਜਿਹੜਾ ਕਿ ਇਸ ਮੌਕੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚਦੇ ਨੇ ਅਤੇ ਉਹਨਾਂ ਜ਼ਿਕਰ ਕੀਤਾ ਕਿ ਜਿਵੇਂ ਹੀ ਗੁਰਪ੍ਰੀਤ ਦੀਆਂ ਤਸ਼ੱਦਦ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਤੱਕ ਪਹੁੰਚਿਆ ਤਾਂ ਉਹਨਾਂ ਦੇ ਵੱਲੋਂ ਤੁਰੰਤ ਇਸ ਮਾਮਲੇ ਦੇ ਵਿੱਚ ਜਿਹੜਾ ਕੀ ਹੈ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਵਿਦੇਸ਼ ਮੰਤਰਾਲੇ ਨਾਲ ਸੰਪਰਕ ਕੀਤਾ ਗਿਆ, ਜਿਸ ਦੇ ਯਤਨਾਂ ਸਦਕਾ ਗੁਰਪ੍ਰੀਤ ਦੀ ਘਰ ਵਾਪਸੀ ਸੰਭਵ ਹੋ ਪਾਈ ਹੈ। ਅਤੇ ਨਾਲ ਹੀ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਬੇਸ਼ੱਕ ਚੰਗੇ ਭਵਿੱਖ ਦੇ ਲਈ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਨੇ, ਪਰ ਇਹਨਾਂ ਧੋਖੇਬਾਜ਼ ਫਰਜ਼ੀ ਏਜੰਟਾਂ ਦੇ ਕੋਲੋਂ ਬਚ ਕੇ ਰਹੋ, ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ, ਤਾਂ ਕਿ ਜੋ ਗੁਰਪ੍ਰੀਤ ਨਾਲ ਹੋਇਆ ਉਹ ਹੋਰ ਕਿਸੇ ਦੇ ਨਾਲ ਨਾ ਹੋਵੇ।
ਜੈ ਸ਼ੰਕਰ ਜੀ ਦਾ ਵੀ ਧੰਨਵਾਦ ਕਰਨਾ, ਵਿਦੇਸ਼ ਮੰਤਰੀ ਜੀ ਦਾ, ਜਿਨ੍ਹਾਂ ਨੇ Iran 'ਚ 14-13 ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਉਹ ਦੇਖ ਕੇ ਡਰ ਲੱਗਦਾ ਸੀ। ਜਿਹੜੇ ਘਰ ਦੇ ਬਜ਼ੁਰਗਾਂ ਦੇ ਇਹਨਾਂ ਦੇ ਅੱਥਰੂ ਔਰ ਘਬਰਾਹਟ ਸੀ, ਬਿਲਕੁਲ ਜਾਇਜ਼ ਸੀ। ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹੁੰਦਾ, ਦੂਜਾ ਜਨਮ ਹੈ, ਇਹ ਦੂਜਾ ਜਨਮ ਹੋਇਆ ਹੈ। ਨਹੀਂ ਤੇ ਉੱਥੇ ਜਿਸ ਤਰ੍ਹਾਂ ਆਪਣਾ ਕੋਈ ਚਲਾ ਜਾਏ ਬੱਚਾ ਔਰ ਕਿਰੇ ਉਹ ਕਾਗਜ਼ਾਂ 'ਚ ਗਲਤੀ ਕੱਢ ਲੈਣ ਤੇ ਬਹੁਤ ਔਖਾ ਹੈ। ਕਈ ਵਾਰ ਤਾਂ ਐਂ ਲੱਗਦਾ ਸੀ ਕਿ ਡਿਟੇਨ ਕਰ ਲਿਆ ਹੈ ਪੁਲਿਸ ਨੇ, ਕਿਸ ਕੇਸ 'ਚ ਕੀਤਾ ਹੈ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦਾ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨੂੰ ਠੀਕ ਠਾਕ ਬਾ ਇੱਜ਼ਤ ਘਰ ਪਹੁੰਚਾਇਆ। ਉਹ ਦਿਨ ਬੜੇ ਔਖੇ ਸੀ, ਉਹ 14 ਦਿਨ ਨਹੀਂ, 14 ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ।